ਤਿਆਰ ਕੀਤੀ ਹੈ ਨਾ? ਅੱਛਾ, ਸੁਣਾ।
ਲਾਇਬ੍ਰੇਰੀ ਗਿਆਨ ਦਾ ਸਾਗਰ, ਸ਼ਬਦਾਂ ਦੀ ਜਿਉਂ ਭਰੀ ਹੈ ਗਾਗਰ। ਜਿਨ੍ਹਾਂ ਪੁਸਤਕਾਂ ਨਾਲ ਪ੍ਰੇਮ ਹੈ ਪਾਇਆ, ਮੁੱਕੀ ਭਟਕਣਾ ਮਨ ਉਜਾਗਰ। ਆਗੂ ਵੀ ਸਮਿਆਂ ਦਾ ਹਾਣ ਨੇ, ਤਾਂ ਹੀ ਤਾਂ ਸਾਡਾ ਉਹ ਮਾਣ ਨੇ। ਆਧੁਨਿਕ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸਰਕਾਰ ਦੇ ਇਸ ਉਪਰਾਲੇ ਦਾ ਹਰ ਦਿਲ ਤੋਂ ਧੰਨਵਾਦ ਵੀ ਹੈਗਾ। ਇਤਿਹਾਸ ਪਿਆ ਏ, ਸਾਹਿਤ ਪਿਆ ਏ, ਭਾਸ਼ਾ ਦਾ ਅਨੁਵਾਦ ਵੀ ਹੈਗਾ। ਸ਼ਬਦ ਗੁਰੂ ਦਾ ਦੇ ਕੇ ਹੋਕਾ, ਤੁਰ ਪਈਏ ਪਿੱਛੇ ਨਾ ਮੁੜੀਏ। ਗਿਆਨ ਦੇ ਬਾਝੋਂ ਸੱਖਣੀਆਂ ਰੂਹਾਂ, ਆਓ ਸਾਰੇ ਕਿਤਾਬਾਂ ਨਾਲ ਜੁੜੀਏ, ਆਓ ਸਾਰੇ।
ਵਾਹ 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 ਵਾਹ! ਕਿਹੜੀ ਕਲਾਸ ਚ ਬੱਚੇ?
12th ਜੀ।
ਅੱਜ 12th ਚ ਪੜ੍ਹ। ਕਿਹੜੇ ਸਬਜੈਕਟ ਨੇ?
ਸਰ, ਆਰਟਸ ਆਈ।
ਆਰਟਸ, ਓਕੇ। ਅੱਗੇ ਫਿਰ ਪੜ੍ਹਾਈ ਕਰਕੇ ਫਿਰ ਵੱਡੇ ਅਫਸਰ ਬਣਨਾ?
ਹਾਂਜੀ।
ਤਿਆਰ ਕੀਤੀ ਹੈ ਨਾ? ਅੱਛਾ, ਸੁਣਾ।
ਲਾਇਬ੍ਰੇਰੀ ਗਿਆਨ ਦਾ ਸਾਗਰ, ਸ਼ਬਦਾਂ ਦੀ ਜਿਉਂ ਭਰੀ ਹੈ ਗਾਗਰ। ਜਿਨ੍ਹਾਂ ਪੁਸਤਕਾਂ ਨਾਲ ਪ੍ਰੇਮ ਹੈ ਪਾਇਆ, ਮੁੱਕੀ ਭਟਕਣਾ ਮਨ ਉਜਾਗਰ। ਆਗੂ ਵੀ ਸਮਿਆਂ ਦਾ ਹਾਣ ਨੇ, ਤਾਂ ਹੀ ਤਾਂ ਸਾਡਾ ਉਹ ਮਾਣ ਨੇ। ਆਧੁਨਿਕ ਲਾਇਬ੍ਰੇਰੀਆਂ ਸਾਨੂੰ ਦਿੱਤੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸਰਕਾਰ ਦੇ ਇਸ ਉਪਰਾਲੇ ਦਾ ਹਰ ਦਿਲ ਤੋਂ ਧੰਨਵਾਦ ਵੀ ਹੈਗਾ। ਇਤਿਹਾਸ ਪਿਆ ਏ, ਸਾਹਿਤ ਪਿਆ ਏ, ਭਾਸ਼ਾ ਦਾ ਅਨੁਵਾਦ ਵੀ ਹੈਗਾ। ਸ਼ਬਦ ਗੁਰੂ ਦਾ ਦੇ ਕੇ ਹੋਕਾ, ਤੁਰ ਪਈਏ ਪਿੱਛੇ ਨਾ ਮੁੜੀਏ। ਗਿਆਨ ਦੇ ਬਾਝੋਂ ਸੱਖਣੀਆਂ ਰੂਹਾਂ, ਆਓ ਸਾਰੇ ਕਿਤਾਬਾਂ ਨਾਲ ਜੁੜੀਏ, ਆਓ ਸਾਰੇ।
ਵਾਹ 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 ਵਾਹ! ਕਿਹੜੀ ਕਲਾਸ ਚ ਬੱਚੇ?
12th ਜੀ।
ਅੱਜ 12th ਚ ਪੜ੍ਹ। ਕਿਹੜੇ ਸਬਜੈਕਟ ਨੇ?
ਸਰ, ਆਰਟਸ ਆਈ।
ਆਰਟਸ, ਓਕੇ। ਅੱਗੇ ਫਿਰ ਪੜ੍ਹਾਈ ਕਰਕੇ ਫਿਰ ਵੱਡੇ ਅਫਸਰ ਬਣਨਾ?
ਹਾਂਜੀ।
Subscribe to One India channel and never miss an update.